ਹਾਂਜੀ ਸਰ, ਜਿਹੜੇ ਅੱਜ ਅਹ, ਜਿਹੜੀ ਦੁਰਘਟਨਾ ਹੋਈ, ਕੀ ਤੁਸੀਂ ਚ- ਗੱਡੀ ਚਲਾ ਰਹੇ ਸੀਗੇ, ਬੱਸ ਚਲਾ ਰਹੇ ਸੀਗੇ?
ਹਾਂਜੀ ਹਾਂਜੀ।
ਕੀ ਕਿੱਦਾਂ ਹੋਇਆ ਸਭ ਕੁਝ?
ਮੈਂ ਸਰ ਗੁਰਦਾਸਪੁਰ ਤੋਂ ਲੁਧਿਆਣਾ ਨੂੰ ਜਾਂਦਾ ਵਾਂ ਤੇ ਜ- ਜਲੰਧਰ ਨੂੰ ਜਾਣ ਡਈ ਆ। ਆਹ ਮੂਨਕਾ ਦੇ ਫਾਟਕ ਤੋਂ ਨਾ ਯਕਦਮ ਟਰੈਕਟਰ ਵਾਲੇ ਨੇ ਅੱਗੇ ਕਰਤਾ। ਉਹਨੂੰ ਬਚਾਉਣ ਦੇ ਕ- ਚੱਕਰ 'ਚ ਗੱਡੀ ਤੇ ਮੈਂ ਉਹਦੇ ਨਾਲ ਗੱਡੀ ਜਾ ਕੇ ਟੱਚ ਹੋ ਗਈ ਤੇ ਇੱਕ ਬੱਸ ਦੀ ਪਲਟੀ ਲੱਗ ਗਈ।
ਤੇ ਪ੍ਰਾਈਵੇਟ ਬੱਸ ਸੀਗੀ ਇਹ?
Private bus Paradise.
ਤੇ ਸਵਾਰੀਆਂ ਕਿੰਨੀਆਂ ਕੁ ਸੀਗੀਆਂ ਵਿੱਚ?
ਸਵਾਰੀਆਂ ਥੋੜ੍ਹੀਆਂ, ਦਸ ਬਾਰਾਂ ਸਵਾਰੀਆਂ।
ਥੋੜੀ ਬਚਾਅ ਹੋ ਗਿਆ ਸਵਾਰੀਆਂ ਦਾ?
ਸਵਾਰੀਆਂ ਸਾਰੀਆਂ ਦਾ ਬਚਾਅ।
ਤੇ ਜਿਹੜਾ ਟਰੈਕਟਰ ਵਾਲਾ ਸੀਗਾ?
ਉਹਦਾ ਨਹੀਂ ਪਤਾ ਕੀ ਬਣਿਆ।
ਅੱਛਾ, ਉਹ ਤਾਂ ਨਹੀਂ ਪਤਾ। ਮਤਲਬ ਤੁਸੀਂ ਵੀ ਤੁਸੀਂ ਵੀ ਠੀਕ ਹੋ ਬਿਲਕੁਲ?
ਮੇਰੇ ਲੱਤ ਤੇ ਸੱਟ ਹੈ ਜੀ, ਮੇਰੇ ਲੱਤ ਨੂੰ ਮਰੋੜਾ ਲੱਗਿਆ, ਲੱਤ ਘੁੰਮ ਗਈ ਸਾਰੀ।
ਅੱਛਾ, ਲੱਤ ਘੁੰਮ ਗਈ ਤੁਹਾਡੀ, ਹੈ ਨਾ?
ਆ ਆ ਗੋਡੇ 'ਚ ਲੱਗਦਾ ਜ਼ਿਆਦਾ।
ਇਹ ਸਵੇਰ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਸਰ ਟਾਈਮ ਮੈਨੂੰ ਕੋਈ ਏਡਾ ਨੋਟ ਨਹੀਂ ਹੈ।
ਸੱਤ ਸੱਤ ਕੁ ਵਜੇ ਦੀ ਗੱਲ ਹੋਣੀ ਹੈ ਨਾ?
ਸ਼ਾਇਦ।
ਠੀਕ।
ਇਹ ਤੁਸੀਂ ਬੱਸ ਵਿੱਚ?
ਹਾਂਜੀ ਸਰ।
ਇਹ ਇੰਜਰਡ।
ਭਾਜੀ, ਕਿ- ਕਿੱਦਾਂ ਤੁਸੀਂ ਬੱਸ ਵਿੱਚ ਬੈਠੇ ਸੀਗੇ?
ਹਾਂਜੀ ਸਰ।
ਕਿੱਦਾਂ ਇਹ ਸਾਰੀ ਘਟਨਾ ਵਾਪਰੀ ਜਿਹੜੀ?
ਸਰ, ਅਸੀਂ ਗੁਰਦਾਸਪੁਰ ਤੋਂ ਲੁਧਿਆਣਾ ਜਾ ਰਹੇ ਸੀਗੇ ਅਤੇ ਟਾਂਡੇ ਦੇ ਵਿਚਕਾਰ ਜਦੋਂ ਬੱਸ ਆਈ, ਇੱਕ ਟਰੈਕਟਰ ਆ ਰਿਹਾ ਸੀਗਾ, ਉਹ ਟਰਨ ਲੱਗਾ ਸੀਗਾ ਕਰਨ, ਤਾਂ ਟਰਨ ਉਹਨੂੰ ਬਚਾਉਂਦੇ ਬਚਾਉਂਦੇ ਟਰੈ ਟਰੱਕ ਵਿੱਚ ਬੱਸ ਵੱਜੀ।
ਹੂੰ।
ਫਿਰ ਜਦੋਂ ਆਊਟ ਸਾਈਡ ਆਈ ਬੱਸ, ਫਿਰ ਦੋ ਪਲਟੀਆਂ ਖਾਧੀਆਂ ਬੱਸ ਨੇ ਅਤੇ ਇੱਕ ਇੰਡੀਕਾ ਦਾ ਅਤੇ ਇੱਕ ਐਕਟਿਵਾ ਵਾਲੇ ਦਾ ਐਕਸੀਡੈਂਟ ਹੋਇਆ ਵਾ ਅਤੇ ਟਰੈਕਟਰ ਵਾਲੇ ਦੀ ਤਾਂ ਡੈਥ ਹੋ ਗਈ ਹੈ। ਤਾਂ ਮੇਰੇ ਆ ਬਾਜੂ 'ਤੇ ਬਹੁਤ ਜ਼ਿਆਦਾ ਸੱਟ ਆ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਸੁਖਵਿੰਦਰ ਮਸੀਹ ਹੈ ਜੀ।
ਤੁਸੀਂ ਕਿਤੇ ਜਾ ਰਹੇ ਸੀਗੇ?
ਮੈਂ ਲੁਧਿਆਣੇ ਜਾ ਰਿਹਾ ਸੀ ਜੀ।
ਲੁਧਿਆਣੇ ਜਾ ਰਹੇ ਸੀਗੇ ਨਾ?
ਹਾਂਜੀ।